ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Riwaaj_Boutique ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ ਅਸੀਂ ਚਨੂਨ ਦੇ ਤੇ ਟੈਬੀ ਲਾਈਨਿੰਗ ਦੇ ਸੂਟ। ਬਹੁਤ ਸੋਹਣੇ ਸੂਟ ਰਹਿਣਗੇ ਗਰਮੀ 'ਚ ਪਾਉਣ ਵਾਲੇ, ਬਹੁਤ ਵਧੀਆ ਫੈਬਰਿਕ ਹੋਊਗਾ। ਪਹਿਲਾ ਕਲਰ ਇਹ ਹੈ ਜੀ, ਬਹੁਤ ਸੋਹਣਾ ਮਾਊਸ ਜਿਹਾ ਕਲਰ ਹੈ, ਪੀਚ ਜਿਹੇ ਫਲਾਵਰ ਬਣੇ ਹੋਏ ਨੇ, ਬਹੁਤ ਸੌਫਟ ਜੀ ਟੈਬੀ ਹੈ, ਟੈਬੀ ਲਾਈਨਿੰਗ ਦੇ ਸੂਟ ਰਹਿਣਗੇ। ਦੇਖੋ ਜੀ, ਬਹੁਤ ਵਧੀਆ ਸਟੱਫ ਹੈ, ਬਹੁਤ ਵਧੀਆ ਕੱਪੜਾ ਹੈ, ਵਧੀਆ ਬ੍ਰਾਂਡ ਦਾ ਕੱਪੜਾ ਹੋਊਗਾ ਜੀ। ਆਹ ਕੰਨੀ ਤੇ ਤੁਸੀਂ ਇਹਦੀ ਸਟੈਂਪ ਦੇਖ ਸਕਦੇ ਹੋ, ਵਧੀਆ ਕੁਆਲਿਟੀ ਦੇ ਕੱਪੜੇ ਹੋਣਗੇ ਜੀ। ਇਹ 'ਚ ਆਪਣੇ ਕੋਲੇ ਤਿੰਨ ਤਿੰਨ ਸੂਟ ਹੈਗੇ ਨੇ ਜੀ। ਜੇ ਕਿਸੇ ਭੈਣ ਨੇ ਲੈਣੇ ਨੇ, ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦੇਣਾ। ਆਹ ਦੇਖੋ ਜੀ, ਇਹਦਾ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਗਰਮੀ 'ਚ ਪਾਉਣ ਵਾਲਾ ਬਹੁਤ ਵਧੀਆ ਕੱਪੜਾ ਹੈ ਜੀ, ਬਹੁਤ ਸੋਹਣਾ ਸੂਟ ਬਣੂਗਾ। ਇਹ ਹੋ ਗਿਆ ਪਹਿਲਾ ਕਲਰ ਜੀ। ਦੂਜਾ ਕਲਰ ਹੋ ਗਿਆ ਜੀ ਆਪਣਾ ਬਲੈਕ 'ਚ। ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ ਜੀ, ਇਹ 'ਚ ਵੀ ਬਹੁਤ ਹੀ ਸੋਹਣਾ ਸਟੱਫ ਹੈ, ਟੈਬੀ ਲਾਈਨਿੰਗ ਦਾ ਹੀ ਇਹ ਸੂਟ ਹੈ ਜੀ। ਦੇਖੋ ਜੀ ਕੱਪੜਾ, ਵਧੀਆ ਕੁਆਲਿਟੀ ਦੇ ਕੱਪੜੇ ਨੇ ਜੀ, ਘਟੀਆ ਕੁਆਲਿਟੀ ਦਾ ਕੋਈ ਵੀ ਕੱਪੜਾ ਨਹੀਂ ਹੋਊਗਾ। ਇਹਦੀ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਬਣੀ ਹੋਈ ਹੈ। ਜਿਹੜਾ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ ਜੀ WhatsApp ਤੇ। ਇਹਨਾਂ ਨਾਲ ਮੈਚਿੰਗ ਸਲਵਾਰਾਂ ਵੀ ਕਰਵਾਈਆਂ ਹੋਈਆਂ ਨੇ ਸਾਡੀਆਂ ਬਲੈਕ 'ਚ, ਟਾਈ ਡਾਈ ਦੁਪੱਟੇ ਵੀ ਡਾਈ ਹੋਣ ਵਾਸਤੇ ਗਏ ਹੋਏ ਨੇ। ਜੇ ਕਿਸੇ ਭੈਣ ਨੂੰ ਆਲ ਓਵਰ ਚਾਹੀਦਾ ਤਾਂ ਆਲ ਓਵਰ ਲੈ ਸਕਦੀਆਂ ਨੇ, ਜੇ ਕਿਸੇ ਭੈਣ ਨੂੰ ਮੈਚਿੰਗ ਚਾਹੀਦਾ ਤਾਂ ਮੈਚਿੰਗ ਲੈ ਸਕਦੀਆਂ ਨੇ। ਅਗਲਾ ਸੂਟ ਆ ਗਿਆ ਜੀ, ਪਿਓਰ ਚਨੂਨ ਦਾ ਸੂਟ ਹੈ ਇਹ ਆਪਣਾ। ਦੇਖੋ ਜੀ, ਬਹੁਤ ਸੋਹਣਾ ਕੱਪੜਾ ਹੈ ਇਹ ਵੀ, ਗਰਮੀ ਵਾਲਾ ਆਰਾਮਦਾਇਕ ਕੱਪੜਾ, ਬਹੁਤ ਸੋਹਣੀ ਚਨੂਨ ਹੈ। ਇਹ ਚ ਐ ਚੈੱਕ ਜਿਹਾ ਬਣਿਆ ਹੋਇਆ ਹੈਗਾ, ਉਹ ਬੱਟ ਜੀ ਵਾਲੀ ਚਨੂਨ ਨਹੀਂ ਹੈਗੀ ਜੀ, ਚੈੱਕ ਜੇ ਚ ਬਣਿਆ ਹੋਇਆ ਚਨੂਨ ਚ। ਬਹੁਤ ਸੋਹਣਾ ਸਟੱਫ ਹੈ ਗਰਮੀ ਵਾਲਾ।
ਸਾਰੇ ਕੰਪਨੀ ਦੇ ਕੱਪੜੇ ਹੋਣਗੇ ਜੀ। ਆਹ ਦੇਖੋ ਜੀ, ਸਾਰਿਆਂ ਦੇ ਕੰਨੀ ਤੇ ਸਟੈਂਪ ਲੱਗੀ ਹੋਈ ਹੈ। ਇਹ ਫਰੋਜੀ ਕਲਰ ਹੈ ਜੀ। ਇਹ 'ਚ ਵੀ ਤਿੰਨ ਸੂਟ ਹੈਗੇ ਨੇ ਜੀ ਆਪਣੇ ਕੋਲ। ਇਹ ਵੀ ਆਲ ਓਵਰ ਵੀ ਲੈ ਸਕਦੇ ਹੋ ਜੀ, ਮੈਚਿੰਗ ਵੀ ਲੈ ਸਕਦੇ ਹੋ ਤੁਸੀਂ, ਜਿਹੜੀ ਭੈਣ ਨੇ ਮੈਚਿੰਗ ਲੈਣਾ, ਦੁਪੱਟੇ ਨਾਲ ਵੀ ਲੈ ਸਕਦੇ ਹੋ ਜੀ। ਦੁਪੱਟਾ ਇਹਦਾ ਵੀ ਟਾਈ ਡਾਈ ਹੋ ਕੇ ਆਊਗਾ ਜੀ। ਅਸੀਂ ਬਾਅਦ 'ਚ ਵੀ ਤੁਹਾਨੂੰ ਵੀਡੀਓ ਸ਼ੇਅਰ ਕਰਾਂਗੇ ਜੀ। ਦੇਖੋ ਜੀ, ਅਗਲਾ ਕਲਰ ਆ ਗਿਆ, ਇਹ ਔਰੇਂਜ ਕਲਰ ਹੈ ਜੀ। ਸੇਮ ਹੀ ਸਟੱਫ ਹੈ ਜੀ ਉਹੀ ਚਨੂਨ ਦਾ, ਬਹੁਤ ਸੋਹਣਾ ਸਟੱਫ ਰਹੂਗਾ। ਛੋਟੇ ਮੋਟੇ ਫੰਕਸ਼ਨ ਤੇ ਆਪਾਂ ਕਿਵੇਂ ਵੀ ਇਹਨੂੰ ਪਹਿਨ ਸਕਦੇ ਹਾਂ ਗਰਮੀ 'ਚ, ਬਹੁਤ ਆਰਾਮਦਾਇਕ ਕੱਪੜਾ ਹੈ। ਇਹ ਵੀ ਬਹੁਤ ਸੋਹਣਾ ਕਲਰ ਹੈ ਜੀ। ਇਹਦੇ ਬੇਸ ਨਾਲ ਦੀ ਬਾਟਮ ਹੋ ਜੂਗੀ, ਟਾਈ ਡਾਈ ਦੁਪੱਟਾ ਹੋ ਜੂਗਾ। ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ, ਦੁਪੱਟੇ ਨਾਲ ਵੀ ਲੈ ਸਕਦੇ ਹੋ, ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ। ਜਿਵੇਂ ਵੀ ਤੁਹਾਡੀ ਚੁਆਇਸ ਹੋਈ ਉਵੇਂ ਲੈ ਸਕਦੇ ਹੋ। ਦੇਖੋ, ਇਹ ਵੀ ਇਸੇ 'ਚ ਹੀ ਹੈ ਜੀ ਸੇਮ। ਇਹ ਕੱਲੀ ਸ਼ਰਟ ਦਾ ਪੀਸ ਹੈ। ਇੱਕ ਇਹ 'ਚ ਆ ਗਿਆ ਜੀ ਮਹਿਰੂਨ ਕਲਰ। ਇਹ ਵੀ ਬਹੁਤ ਸੋਹਣਾ ਕਲਰ ਹੈ ਜੀ ਮਹਿਰੂਨ ਨਾਲ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ ਜੀ, ਬਹੁਤ ਜ਼ਿਆਦਾ। ਦੇਖੋ, ਜਿਹੜੀ ਵੀ ਭੈਣ ਨੂੰ ਪਸੰਦ ਹੋਵੇ ਸੂਟ, ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ ਜੀ। ਇਹ ਵੀ ਮੈਚਿੰਗ ਵੀ ਕਰ ਸਕਦੇ ਹੋ ਜੀ, ਆਲ ਓਵਰ ਵੀ ਕਰ ਸਕਦੇ ਹੋ, ਦੁਪੱਟੇ ਨਾਲ ਵੀ ਲੈ ਸਕਦੇ ਹੋ, ਜਿਵੇਂ ਵੀ ਤੁਹਾਡੀ ਚੁਆਇਸ ਹੋਈ ਉਵੇਂ ਲੈ ਸਕਦੇ ਹੋ ਤੁਸੀਂ। ਅਸੀਂ ਇੱਕ ਵਾਰੀ ਇਹਦੀ ਵੀਡੀਓ ਦੁਬਾਰਾ ਵੀ ਸ਼ੇਅਰ ਕਰਾਂਗੇ, ਕਿਉਂਕਿ ਜਦੋਂ ਦੁਪੱਟੇ ਬਣ ਕੇ ਆ ਗਏ। ਹਜੇ ਬੋਟਮਾਂ ਵੀ ਇਹਦੀਆਂ ਡਾਈ ਹੋਣ ਵਾਸਤੇ ਗਈਆਂ ਹੋਈਆਂ ਨੇਗੀਆਂ। ਇਹ 'ਚ ਵੀ ਆਪਣੇ ਕੋਲੇ ਤਿੰਨ ਸੂਟ ਹੈਗੇ ਨੇ। ਦੋ ਸੂਟ ਆਪਣੇ ਸੇਲ ਹੋ ਗਏ ਜੀ ਇਹਦੇ ਨਾਲ ਦੇ, ਇੱਕ ਮਹਿਰੂਨ ਵਾਲਾ ਹੋ ਗਿਆ ਜੀ, ਇੱਕ ਔਰੇਂਜ ਵਾਲਾ ਹੋ ਗਿਆ। ਦੋ ਸੂਟ ਆਪਣੇ ਸੇਲ ਹੋ ਗਏ ਜੀ। ਇਹ ਚਾਰ ਚਾਰ ਸੂਟ ਸੀ ਜੀ, ਇਹਨਾਂ ਚੋਂ ਤਿੰਨ ਤਿੰਨ ਸੂਟ ਰਹਿ ਗਏ ਜੀ ਆਪਣੇ। ਜਿਹੜੀ ਵੀ ਭੈਣ ਨੂੰ ਪਸੰਦ ਹੋਊਗਾ, ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ। ਬਹੁਤ ਹੀ ਜ਼ਿਆਦਾ ਸੋਹਣੀ ਚਨੂਨ ਹੈ ਜੀ ਗਰਮੀ ਵਾਸਤੇ ਪਹਿਨਣ ਵਾਸਤੇ। ਜਿਹੜੀਆਂ ਭੈਣਾਂ ਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਨੀ ਵੀਡੀਓ। ਧੰਨਵਾਦ।